ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਪਣੇ ਘਰ ਦੇ ਤੁਹਾਨੂੰ ਹੋਰ ਛੋਟੇ ਛੋਟੇ ਕੰਮ ਦਿਖਾਵਾਂਗੇ ਜੀ। ਅੱਜ ਆਪਾਂ ਪਹਿਲਾਂ ਤਾਂ ਕੱਪੜਿਆਂ ਤੇ ਪ੍ਰੈਸ ਕਰਾਂਗੇ ਜੀ। ਰੋਜ਼ ਦੀ ਰੋਜ਼ ਜੀ ਬਹੁਤ ਸਾਰੇ ਕੱਪੜੇ ਇਕੱਠੇ ਹੋ ਜਾਂਦੇ ਹੈਗੇ। ਪਹਿਲਾਂ ਤਾਂ ਬੱਚਿਆਂ ਦੀਆਂ ਵਰਦੀਆਂ ਆਉਂਦੀਆਂ, ਰੋਜ਼ ਤੇ ਰੋਜ਼ ਪ੍ਰੈਸਾਂ ਕਰਨੀਆਂ। ਬਿਨ ਜੇ ਇੱਕ ਦਿਨ ਵੀ ਨਾ ਪ੍ਰੈਸ ਕਰਾਂਗੇ ਤਾਂ ਬੱਚੇ ਵਰਦੀ ਪਾ ਕੇ ਨਹੀਂ ਜਾਂਦੇ ਸਕੂਲ 'ਚ। ਕਹਿੰਦੇ ਹੈਗੇ ਵੀ ਸਾਨੂੰ ਮੰਮਾ ਵੀ ਸਾਡੀ ਬੇਇੱਜ਼ਤੀ ਹੁੰਦੀ ਹੈ ਕਿ ਵੀ ਬਿਨ ਪ੍ਰੈਸ ਕੀਤੇ ਤੋਂ ਕੱਪੜੇ ਵਰਦੀ ਪਾ ਕੇ ਜਾਣ ਲਈ। ਨਾਲੇ ਆਪਾਂ ਆਪਣੇ ਕੱਪੜਿਆਂ ਦੀ ਨਾਲ ਦੀ ਨਾਲ ਤੈਅ ਲਾ ਲਾਂਗੇ ਤੇ ਨਾਲ ਤੁਹਾਨੂੰ ਅਸੀਂ ਛੋਟੀਆਂ ਛੋਟੀਆਂ ਵਧੀਆ ਹਾਸੇ ਵਾਲੀ ਗੱਲਾਂ ਦੱਸਾਂਗੇ ਜੀ। ਕੱਲ ਆਪਾਂ ਬਣਾਇਆ ਸੀਗਾ ਜੀ ਸਾਗ, ਤੇ ਸਾਗ 'ਚ ਆਲਣ ਪਾਉਣ ਵਾਸਤੇ ਤੇ ਮੰਮੀ ਦੁਕਾਨ ਤੋਂ ਨਾ ਮੱਕੀ ਦਾ ਆਟਾ ਲੈਣ ਭੇਜਤੀ ਅਸੀਂ। ਅਸੀਂ ਆਖਿਆ ਵੀ ਹੁਣ ਆਪਾਂ ਘਰੇ ਰੱਖਦੇ ਨਹੀਂ ਵੀ ਠੰਡ ਠੰਡ ਘੱਟ ਗਈ, ਵੀ ਗਰਮੀ 'ਚ ਮੱਕੀ ਦਾ ਆਟਾ ਇੰਨਾ ਖਾਧਾ ਨਹੀਂ ਜਾਂਦਾ, ਵੀ ਸੁਸਰੀ ਸਸਰੀ ਪੈਣ ਦਾ ਡਰ ਰਹਿੰਦਾ ਗਾ। ਤੇ ਦੁਕਾਨਦਾਰ ਦੇ ਕੋਲੇ ਇੰਨੇ ਹੈ ਨਹੀਂ ਸੀਗੇ ਜੀ, ਆਟਾ ਮੁੱਕਿਆ ਹੋਇਆ ਸੀਗਾ ਮੱਕੀ ਦਾ। ਤੇ ਕਹਿੰਦੇ ਕਹਿੰਦੇ ਕੀ ਲੈ ਕੇ ਜਾਣਾ ਗਾ? ਮੰਮੀ ਨੂੰ ਪੁੱਛਦੇ, ਕਹਿੰਦੇ ਆਂਟੀ ਕੀ ਲੈ ਕੇ ਜਾਣਾ? ਕਹਿੰਦੇ ਮੱਕੀ ਦਾ ਆਟਾ ਲੈ ਕੇ ਜਾਣਾ। ਤੇ ਕਹਿੰਦੇ ਸੀ ਸਾਗ ਬਣਾਇਆ ਗਾ, ਵੀ ਸਾਗ 'ਚ ਆਲਣ ਪਾਉਣਾ ਗਾ ਸੀ। ਕਹਿੰਦਾ ਵੀ ਕਹਿੰਦਾ ਹਾਏ ਇੰਨੀ ਗਰਮੀ ਦੇ ਵਿੱਚ ਤੁਸੀਂ ਸਾਗ ਧਰੋਗੇ? ਮੰਮੀ ਕਹਿੰਦੀ ਹੋਰ। ਅਸੀਂ ਤਾਂ ਕਹਿੰਦਾ ਆਦਾ ਵੀ ਪਾਵਾਂਗੇ। ਮੰਮੀ ਕਹਿੰਦੀ ਹਾਂ, ਆਦੇ ਨਾਲ ਹੀ ਵੀ ਵਧੀਆ ਬਣੂਗਾ ਸਾਗ। ਤੇ ਕਹਿੰਦਾ ਇੰਨੀ ਗਰਮੀ ਦੇ ਵਿੱਚ ਤੁਸੀਂ ਤਾਂ ਸਾਰਾ ਟੱਬਰ ਮੱਚ ਜਾਓਗੇ, ਇੰਨੀ ਗਰਮੀ ਆ। ਆਲਣ ਤਾਂ ਉਹਦੇ ਕੋਲੇ ਆਪਦੇ ਕੋਲੇ ਨਹੀਂ ਸੀਗਾ ਮੱਕੀ ਦਾ ਜੀ। ਤੇ ਫਿਰ ਉਹਨਾਂ ਨੇ ਕੀ ਕਹਿੰਦੇ ਕਹਿੰਦੇ ਤੁਸੀਂ ਐਂ ਕਰੋ ਤੇ ਸਾਗ ਸਾਂਭ ਕੇ ਰੱਖ ਲਓ, ਅਸੀਂ ਸਵੇਰ ਨੂੰ ਤੜਕੇ ਨੂੰ ਸਵੇਰੋਂ ਮੰਗਾ ਦਾਂਗੇ ਅਸੀਂ ਮੱਕੀ ਦਾ ਆਟਾ, ਤੁਸੀਂ ਉਦੋਂ ਆਲਣ ਪਾ ਲਿਓ। ਤੇ ਦੇਖ ਲਓ ਬਾਣੀਏ ਵੀ ਇਦਾਂ ਹੀ ਕਰਦੇ ਹੈਗੇ ਜੀ। ਅਸੀਂ ਘਰੇ ਆ ਕੇ ਜਦੋਂ ਮੰਮੀ ਨੇ ਦੱਸਿਆ, ਸਾਨੂੰ ਬਹੁਤ ਵਧੀਆ ਹਾਸੇ ਜਿਹੀ ਵਾਲੀ ਗੱਲ ਲੱਗੀ ਇਹ। ਤੇ ਪ੍ਰੈਸ ਲਾਈ ਵੀ ਹੈ ਜੀ, ਪ੍ਰੈਸ ਹੋ ਗਈ ਗਰਮ ਆਪਣੀ। ਤੇ ਹੁਣ ਆਪਾਂ ਬੱਚਿਆਂ ਦੀਆਂ ਵਰਦੀਆਂ ਤੇ ਪ੍ਰੈਸ ਕਰਕੇ ਸਾਂਭ ਦਾਂਗੇ। ਕੱਲ ਦੀ ਤਾਂ ਉਹ ਕਹਿੰਦੇ ਹੈਗੇ ਵੀ ਛੁੱਟੀ ਹੈਗੀ, ਤੇ ਚਲੋ ਫਿਰ ਇੱਕ ਦਿਨ ਲੀਲੀ ਵਰਦੀ ਦੀ ਵਾਰੀ ਹੁੰਦੀ, ਇੱਕ ਦਿਨ ਚਿੱਟੀ ਵਰਦੀ ਦੀ ਵਾਰੀ ਹੈ ਜੀ। ਇੱਕ ਅਕੈਡਮੀ 'ਚ ਪੜ੍ਹਦੇ ਹੈਗੇ ਬੱਚੇ, ਤੇ ਫਿਰ ਚਲ ਪਰਸੋਂ ਨੂੰ ਪਾ ਲੈਣਗੇ ਇਹੀ ਵਰਦੀ। ਪਹਿਲਾਂ ਤਾਂ ਜੀ ਲਾਈਟ ਦਾ ਬਹੁਤ ਜ਼ਿਆਦਾ ਕੱਟ ਲਾਉਂਦੇ ਹੈਗੇ, ਜਮੀ ਲਾਈਟ ਨਹੀਂ ਆਉਂਦੀ ਗੀ। ਪਹਿਲਾਂ ਸਵੇਰੋਂ ਲਾਈਟ ਕੱਟਤੀ ਤੇ ਸੁਨੇਹਾ ਸਾਢੇ ਕੁ ਨੌ ਵਜੇ, ਸਾਢੇ ਗਿਆਰਾਂ ਵਜੇ ਛੱਡੀ ਹੈਗੀ ਜੀ ਲਾਈਟ ਅੱਜ। ਤੇ ਅੱਜ ਸਾਨੂੰ ਕੰਮਾਂ ਕਾਰਾਂ ਚ ਕਵੇਲਾ ਹੀ ਹੋ ਗਿਆ। ਪਹਿਲਾਂ ਭੈਣ ਹੁਣੀ ਆ ਗਏ, ਉਹ ਬੈਠੇ ਰਹੇ ਸਾਡੇ ਕੋਲੇ, ਗੱਲਾਂ ਬਾਤਾਂ ਕਰੀ ਗਏ ਅਸੀਂ। ਤੇ ਪਰ ਗੱਲਾਂ ਬਾਤਾਂ ਚ ਕਰਦੇ ਕਰਦੇ ਚਲੋ ਲਾਈਟ ਆ ਗਈ, ਸਾਢੇ ਗਿਆਰਾਂ ਵੱਜ ਗਏ। ਸਾਢੇ ਗਿਆਰਾਂ ਹੁੰਦੇ ਹੁੰਦੇ ਫਿਰ ਆਪਦਾ ਧੋ ਧਵਾਈ ਕੀਤਾ ਉਧਰੋਂ ਕੱਪੜਿਆਂ ਦੀ, ਸੁਕਾ ਕੇ ਹੁਣ ਪ੍ਰੈਸ ਕਰਕੇ ਚਲੋ ਇਹਨਾਂ ਨੂੰ ਸਾਂਭ ਦਾਂਗੇ ਜੀ। ਸਾਰਾ ਦਿਨ ਹੀ ਨਹੀਂ ਜੀ ਕੰਮ ਲੋਟ ਆਉਂਦੇ ਬੁੜੀਆਂ ਦੇ ਤਾਂ।
ਕੱਲ ਵੀਡੀਓ ਬਣਾ ਕੇ ਪਾਈ ਸੀਗੀ ਜੀ ਪਹਿਲ- ਗੁਰਮੀਤ ਭੈਣ ਹੁਣ ਕਹਿੰਦੇ ਵੀ ਤੁਸੀਂ ਪਾਇਆ ਕਰੋ ਵੀਡੀਓ। ਕੱਲ ਤਾਂ ਥੋੜੀ ਜਿਹੀ ਮੈਨੂੰ ਐ ਔਖੀ ਜਿਹੀ ਲੱਗੀ ਵੀਡੀਓ ਬਣਾ ਕੇ ਪਾਉਣੀ ਜੀ। ਅੱਜ ਥੋੜਾ ਜਿਹਾ ਐ ਲੱਗ ਜਦੋਂ ਭੈਣਾਂ ਤੇ ਵੀਰਾਂ ਨੇ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕੀਤੇ ਵੀ ਦੀਦੀ ਤੁਸੀਂ ਪਾਇਆ ਕਰੋ, ਘਰ ਦੇ ਛੋਟੇ ਛੋਟੇ ਕੰਮ ਦਿਖਾਇਆ ਕਰੋ, ਤੇ ਹੁਣ ਮੇਰਾ ਵੀ ਹੌਸਲਾ ਥੋੜਾ ਜਿਹਾ ਵੱਧ ਗਿਆ ਵੀ ਮੈਨੂੰ ਮੈਨੂੰ ਵੀ ਵੀਡੀਓ ਬਣਾ ਕੇ ਥੋੜੀ ਥੋੜੀ ਪਾਉਣੀ ਚਾਹੀਦੀ ਹੈਗੀ, ਤੇ ਨਾਲੇ ਤਾਂ ਮੇਰੀ ਜੱਕ ਜੀ ਖੁੱਲ ਜੂਗੀ ਜੀ, ਤੇ ਨਾਲੇ ਚਲੋ ਗੱਲਾਂ ਬਾਤਾਂ 'ਚ ਇੰਨਾ ਟਾਈਮ ਲੰਘ ਜਾਂਦਾ।
ਕਰ ਲਏ ਤੇ ਕੰਮ ਆਪਣੇ ਤਾਂ ਸਾਰੇ?
ਹਾਂ, ਕਰ ਲਏ ਸੀ ਕੰਮ।
ਉਹ ਕਿੰਨਾ ਕੁ ਚਿਰ ਬੈਠੀਆਂ ਰਹੀਆਂ ਬਬਲੀ ਹੋਰਾਂ?
ਉਹ ਬੈਠੇ ਰਹੀਆਂ ਸਾਢੇ ਗਿਆਰਾਂ ਵਜੇ ਤੱਕ।
ਅੱਛਾ, ਚੱਲ ਤੇਰਾ ਟਾਈਮ ਜਾ ਲੰਘ ਗਿਆ ਹਨਾ।
ਹਾਂ।
ਲਾਈਟ ਦਾ ਕੱਟ ਵਾਹ ਲਾਉਂਦੇ ਨੇ ਹੁਣ।
ਬਾਲਾ ਸਾਢੇ ਗਿਆਰਾਂ ਵਜੇ ਛੱਡੀ ਆਈ ਲਾਈਟ।
ਫੇਰ ਕੀ ਕਰੀਏ ਭਾਈ, ਕੋਈ ਸਬਜ਼ੀ ਨਹੀਂ ਤੀ।
ਆ
ਅੱਜ ਤਾਂ ਪਿਆ ਸਾਗ ਹਨਾ ਹੁਣੇ, ਕੱਲ ਨੂੰ ਅੱਲ ਧਰ ਲਈ।
ਚਲ। ਹਾਂ ਹਾਂ। ਠੀਕ ਹੈ, ਸੋਹਣੀ ਹੈ।
ਬਥੇਰੀ ਆ। ਆ ਤੈਨੂੰ ਕਿੰਨੂ ਲਿਆ ਤੇ ਹੋਰ ਫਲ ਖਾਂਦੀ ਨੀ, ਵਿੱਚ ਹਰੀਆਂ ਮਿਰਚਾਂ ਨੇ।
ਠੀਕ ਹੈ।
ਕੋਈ ਦਾਲ ਹੀ ਨਹੀਂ ਉੱਥੇ ਚੱਪਣ ਕੱਦੂ ਤੇ ਉਹੀ ਸੋਲੂਆ, ਮੈਂ ਕਿਹਾ ਜਵਾਕ ਨਹੀਂ ਖਾਂਦੇ ਹੈਗੇ।
ਹੋਰ।
ਸੋਲੂਆ ਫਿਰ ਪਰਸੋਂ ਪਰਸੋਂ ਧਰ ਲਾਂਗੇ।
ਹਾਂ।
ਊਂ ਉੱਥੇ ਸਬਜ਼ੀ ਸੋਹਣੀ ਔਰ ਸਾਈਕਲ ਵਾਲੇ ਵੇਹੀ ਲਿਆਉਂਦੇ ਨੇ ਸ਼ਹਿਰ ਵਧੀਆ।
ਚਲ ਇੱਕ ਅੱਧਾ ਡੰਗ ਇਹ ਬਣ ਜੂਗੀ।
ਹਾਂ, ਇੱਕ ਡੰਗ ਨਾਲ ਇਹ ਬਣ ਜੂ। ਫਿਰ ਦਵਾਈ ਲੈਣ ਵਗ ਗਏ ਭਾਈ।
ਅੱਛਾ।
ਬੈਂਕ 'ਚ ਕੰਮ ਕਰਾ ਕੇ ਆਪਦਾ।
ਠੀਕ ਹੈ।
ਬੈਂਕ 'ਚ ਵੀ ਬਹੁਤ ਭੀੜ ਤੀ।
ਅੱਛਾ।
ਤੇ ਫੋਟੋ ਸਟੇਟਾਂ ਦਾ ਘਰੇ ਲੈ ਗਏ ਤੇ ਕਰਕੇ ਹੁਣ ਇਹ ਬਲੂਪ ਜੇ ਮੰਗਦੇ ਨੇ ਸਾਰੇ।
ਅੱਛਾ, ਇਹ ਸਿਲੰਡਰ ਵਾਲਾ ਕੰਮ ਹੋ ਗਿਆ ਆਪਣਾ?
ਖਾਤਾ ਬੰਦ ਹੋਇਆ। ਸਿਲੰਡਰ ਵਾਲਾ ਅੱਜ ਕਹਿੰਦਾ ਮੈਨੂੰ ਟਾਈਮ ਨਹੀਂ, ਕੱਲ ਨੂੰ ਜਾਵਾਂਗੇ।
ਅੱਛਾ।
ਸਿਲੰਡਰ ਵਾਲਾ ਕੱਲ ਨੂੰ ਕਰਾਉਣਾ ਹਲੇ।
ਠੀਕ ਹੈ।
ਕਹਿੰਦਾ ਨਾ ਬੀਬੀ ਤੇਰੀ ਕਾਪੀ ਬਣ ਜੂ ਨਾ ਮੇਰੀ ਕੱਲ ਨੂੰ।
ਅੱਛਾ, ਕੱਲ ਨੂੰ ਫੇਰ ਜਾਣਾ ਪਊਗਾ ਤੁਹਾਨੂੰ?
ਫੇਰ ਆ ਗਿਆ ਕੱਲ ਨੂੰ ਫੇਰ ਜਾਣਾ ਪਊਗਾ।
ਅੱਛਾ।
ਕੱਲ ਨੂੰ ਕਹਿੰਦਾ ਹੁਣ ਤਾਂ ਛੁੱਟੀ ਆ ਬੈਂਕਾਂ 'ਚ ਤਾਂ।
ਹਾਂ ਹਾਂ।
ਉਹਨੂੰ ਸਿਲੰਡਰ ਵਾਲੀ ਉਹਨੂੰ ਏਜੰਸੀ ਨੂੰ ਨਹੀਂ ਛੁੱਟੀ ਹੈਗੀ।
ਠੀਕ ਹੈ।
ਤੇਰਾ ਦਵਾਈ ਲੈਣ ਵਗ ਗਏ।
ਅੱਛਾ।
ਨਹੀਂ ਤਾਂ ਲੈਤੀ ਤਰਸੇਮ ਨੇ ਦਵਾਈ। ਆਹ ਤਾਂ ਟੈਸਟ ਟੂਸਟ ਕਰੇ ਨੇ।
ਅੱਛਾ।
ਆਹ ਉਹਦਾ ਦਵਾਈ ਦਾ ਡੱਬਾ ਸ਼ੂਗਰ ਵਾਲਾ।
ਅੱਛਾ, ਇਹ ਸ਼ੂਗਰ ਵਾਲਾ ਹੋ ਗਿਆ।
ਹਾਂ, ਆਹ ਖੰਘ ਦੀ ਸੀਸੀ ਆ।
ਠੀਕ ਹੈ।
ਤੇ ਆਹ ਹੋਰ ਨੇ ਭਾਈ ਦਵਾਈਆਂ।
ਖੰਘ ਜੀ ਹਟਦੀ ਨਹੀਂ ਦਵਾਈ ਖਾ ਕੇ, ਭਾਵੇਂ ਖੰਘ ਜੀ ਹੁਣ ਟਿਕ ਜੇ।
ਹਾਂ, ਆਹ ਹੋਰ ਆਹ ਕੈਪਸੂਲ ਨਾ ਦਿੱਤੇ ਨੇ ਇਹਦੇ ਦਵਾਈ ਦੇ ਖਾਣ ਨੂੰ ਖੰਘ ਦੇ।
ਅੱਛਾ।
ਤੇ ਹੋਰ ਪਤਾ ਨਹੀਂ ਕਿਉਂ ਖੰਘ ਜਿਹੀ ਲੋਟ ਹੀ ਨਹੀਂ ਆਉਂਦੀ।
ਬਨੇਜ ਨਹੀਂ ਰੱਖਦਾ।
ਆਹ ਬੀਪੀ ਦੀਆਂ ਗੋਲੀਆਂ ਨੇ।
ਹੂੰ। ਠੀਕ ਹੈ।
ਆਹ ਸਿਰ ਸੁਰ ਦੁਖਦੇ ਦੀਆਂ, ਬੁਖਾਰ ਚੜ ਜਾਂਦਾ, ਫਿਰ ਉਹਦੀ ਭੱਜਣਾ ਪੈਂਦਾ ਡਾਕਟਰ ਦੇ।
ਠੀਕ ਹੈ। ਸਰਕਾਰੀ ਹਸਪਤਾਲ ਚ ਲਿਆ ਕਰੋ ਜੀ ਦਵਾਈ, ਨਾਲ ਤਾਂ ਸਸਤੀ ਮਿਲਦੀ ਹੈ, ਨਾਲੇ ਵਧੀਆ ਹੁੰਦੀ ਹੈਗੀ ਦਵਾਈ।
ਹੋਰ ਥੋੜੀ ਜਿਹੀ ਭੀੜ ਤਾਂ ਹੁੰਦੀ ਆ।
ਭੀੜ ਹੁੰਦੀ ਹੈ, ਕਿਸ ਟਾਈਮ ਤਾਂ ਲੱਗ ਜਾਂਦਾ ਗਾ, ਤੇ ਊਂ ਸਸਤੀ ਮਿਲ ਜਾਂਦੀ ਹੈਗੀ।
ਹਾਂ। ਅੱਜ ਤਰਸੇਮ ਪਤਾ ਨਹੀਂ ਕਿਵੇਂ ਖੜ ਗਿਆ ਉੱਥੇ।
ਅੱਛਾ।
ਮੇਰੀਆਂ ਉਹ ਪਿਆ ਲਿਫਾਫਾ ਭਰਿਆ ਭਾਈ ਐਡਾ। ਹੂੰ ਦੋਵੇਂ ਮਾਂ ਪੁੱਤ ਲਿਆਏ ਦਵਾਈ।
ਮੰਮੀ ਨੂੰ ਵੀ ਸ਼ੂਗਰ ਆ ਜੀ ਥੋੜਾ ਜਿਹਾ, ਤੇ ਤਰਸੇਮ ਨੂੰ ਵੀ ਸ਼ੂਗਰ ਰਹਿੰਦਾ ਗਾ।
ਕੀ ਕਰੀਏ, ਬਿਮਾਰੀਆਂ ਨੇ ਖਾ ਲਏ। ਮੈਂ ਤਾਂ ਬਾਹਲੇ ਭਾਂਤ ਦੀ ਦਵਾਈ ਚੱਲਦੀ ਆ।
ਦਵਾਈਆਂ ਨਾਲ ਹੀ ਤੁਰੇ ਫਿਰਦੇ ਰਹੋ ਵਧੀਆ।
ਹੋਰ ਦਵਾਈਆਂ, ਹੋਰ ਗੱਲ ਤਾਂ ਆਹੀ ਆ ਵੀ ਦਵਾਈਆਂ ਨਾਲ ਵੀ ਤੁਰੇ ਫਿਰੀਏ ਭਾਈ, ਉਹ ਵੀ ਬਹੁਤ ਹੈ। ਆਪਾਂ ਤਾਂ ਪਹਿਲੀ ਗੱਲ ਧਰਾਂ ਗੱਲ ਨੂੰ ਤਾਂ ਹੁੰਦੀਆਂ ਤਾਂ ਰੇਰੂ ਵਾਲੀਆਂ ਹੀ ਨੇ।
ਹਾਂ, ਉਹ ਕਹਿੰਦੇ ਸੀ, ਕਹਿੰਦੇ ਕੌੜੀ ਬਣਦੀ ਹੈਗੀ ਇਹ, ਹਲੇ ਕੱਦੂ ਕੱਚੇ ਜਿਹੇ ਆਉਂਦੇ ਹੈਗੇ।
ਨਹੀਂ, ਮੈਂ ਬਾਹਲਾ ਤਾਈਆਂ ਦੀ ਛੋਟੀ ਲੈਤੀ, ਐਡੇ ਐਡੀਆਂ ਕੁ ਵੀ ਹੋਈਆਂ ਤੇ ਅੱਲਾਂ ਵਾਲੀਆਂ, ਮੈਂ ਕੌੜੀ ਨਾ ਹੋ ਜੇ ਤਾਈਆਂ।
ਹਾਂ ਹਾਂ, ਮੀਂਹ ਦੇ ਕਰਕੇ ਵੀ ਕੌੜੀ ਹੋਣ ਲੱਗ ਜਾਂਦੀ ਹੈ ਕਈ ਵਾਰੀ ਸਬਜ਼ੀ।
ਹਾਂ, ਇਹ ਸਪਰੇਹਾਂ ਨਾਲ ਤਿਆਰ ਕਰੀ ਹੋਈ ਆ, ਫਿਰ ਹੁਣ ਕੋਈ ਦਾਲ ਨਹੀਂ ਹੈਗੀ, ਹੋਰ ਕੀ ਕਰੀਏ।
ਹੋਰ।
ਚਲ ਕੱਲ ਨੂੰ ਛੁੱਟੀ ਹੈ ਜਵਾਕਾਂ ਨੂੰ, ਕੱਲ ਨੂੰ ਤਾਂ ਇਹ ਬਣਾ ਲਾਂਗੇ, ਪਰਸੋਂ ਨੂੰ ਕੋਈ ਸਬਜ਼ੀ ਬਣਾ ਲਾਂਗੇ, ਸਕੂਲ ਲੈ ਜਾਣਗੇ ਨਾਲੇ।
ਹਾਂ, ਸਬਜ਼ੀ ਹੋਰ ਕੋਈ ਸੁੱਕੀ ਸਬਜ਼ੀ ਬਣਾ ਲਾਂਗੇ।
ਹਾਂ ਹਾਂ
ਸ਼ਿਮਲਾ ਮਿਰਚ ਆ ਉਹ ਚ ਰੇ ਸਪਰੇ ਆ, ਕੀ ਕਰੀਏ ਫਿਰ? ਕਾਲੇ ਛੋਲੇ ਧਰ ਲਾਂਗੇ ਨੇ, ਚੂਰੀ ਕੁੱਟ ਕੇ ਖਾ ਲੈਣਗੇ।
ਹੋਰ ਹਾਂ, ਹੁਣ ਚੁੱਲ੍ਹੇ ਨੂੰ ਪੋਚਾ ਦੇਉਂਗੀ।
ਹਾਂ, ਚੁੱਲ੍ਹੇ ਨੂੰ ਪੋਚਾ ਦੇਣ ਵਾਲਾ ਪਿਆ।
ਇਹ ਤੇੜ ਜੀ ਪਤਾ ਨਹੀਂ ਕਾਹਤੋਂ ਆ ਗਈ।
ਇਹ ਤੇੜ ਜੀ ਤਾਂ ਜਦੋਂ ਉਧਰ ਘੜੀਸਿਆ ਉਦੋਂ ਆ ਗਈ, ਭਾਰੀ ਵਾਲਾ ਚੁੱਲ੍ਹਾ।
ਹਾਂ, ਹੈਗਾ ਤਾਂ ਪੱਥਰ ਦਾ ਚੁੱਲ੍ਹਾ ਹੈਗਾ ਜੀ, ਪਰ ਇਹ ਇੱਧਰ ਨਾ ਸੱਟਰ ਜੇ ਟੁੱਟ ਗਏ ਸੀ, ਨਵੇਂ ਚੜਾਏ ਹੈਗੇ ਜਦੋਂ, ਉਦੋਂ ਮੀਂਹ ਪੈਂਦੇ ਚ ਖਿੱਚ ਲਿਆ।
ਹੂੰ। ਮੀਂਹ ਪੈਂਦਾ ਤੀ ਇੱਧਰ ਫਿਰ ਇੱਧਰ। ਹੋਰ
ਇਹ ਥੋੜੀ ਜਿਹੀ ਤੇੜ ਜੀ ਹੈਗੀ, ਹੁਣ ਮਿੱਟੀ ਮੁੱਟੀ ਲਾ ਕੇ ਇਹਨੂੰ ਲੋਟ ਕਰਾਂਗੇ, ਪੋਚਾ ਪੂਚਾ ਦੇ ਕੇ ਵਧੀਆ ਬਣਾ ਲਾਂਗੇ ਚੁੱਲ੍ਹੇ ਨੂੰ ਵੀ ਚੰਗਾ।
ਉਰਲੇ ਪਾਸੇ ਮਿੱਟੀ ਲਾਉਣ ਮਸਾਲਾ ਵੀ ਲੱਗ ਜਾਏ ਉਹਨੇ ਉਰਾਂ ਤਾਂ ਘੋਲ ਕੇ ਮਾੜਾ ਜਿਹਾ ਕਰੜਾ ਜਿਹਾ ਕਰਕੇ ਕਰੰਡੀ ਨਾਲ
ਹਾਂ ਹਾਂ ਹਾਂ, ਕਰਨ ਨਾਲ ਵਧੀਆ ਬਣ ਜੂਗਾ ਤਾਂ।
ਪੂਰਾ ਵਧੀਆ ਬਣ ਜੂ।
ਹਾਂ,
ਫੇਰ ਪੋਚਾ ਦੇ ਕੇ ਪੂਰਾ ਵਧੀਆ ਬਣ ਜੂ।
ਕੇਰਾ ਪਤਲਾ ਪਤਲਾ ਮਾਰ ਕੇ ਫਿਰ ਦੁਬਾਰੇ ਉੱਤੋਂ ਦੀ ਸੁੱਕਾ ਹੋਰ ਗਾੜਾ ਕਰਕੇ ਮਾਰ ਦਾਂਗੇ।
ਸੁੱਕ ਕੇ ਚਿੱਟਾ ਹੋਊਗਾ ਫਿਰ।
ਹਾਂ, ਸੁੱਕ ਕੇ ਚਿੱਟਾ ਹੋ ਜਾਊਗਾ ਵਧੀਆ। ਪੱਥਰ ਤੇ ਚੜ ਜੂਗਾ ਇਹ ਪੋਚਾ ਜਿਹਾ।
ਹੂੰ।
ਰੰਗ ਹੀ ਕਰਨਾ ਸੀਗਾ ਤੇ ਤੋਂ
ਫਿਰ ਮੱਚੀ ਕਰਨੀ ਤੀ ਹੋਰ।
ਲਾਲ ਲਾਲ ਬਣ ਜਾਂਦਾ।
ਫਿਰ ਲਾਲ ਲਾਲ ਹੋ ਜਾਣਾ ਜੇ ਫਿਰ ਮਿਰਚੀ ਲਿਆਉਂਦੇ ਲਿਆਉਣ ਦੀ ਘੋਲ ਕਰ ਲਈ, ਪੋਚਾ ਘਰੇ ਪਿਆ ਤੀ ਭੋਰਾ ਲਿਆਉ ਲਿਆ।
ਹਾਂ
ਉਹ ਪੋਚਿਆ ਨਾਲ ਸੁੱਚਾ ਹੋਇਆ ਜਮਾ ਚੁੱਲ੍ਹਾ।
ਹਾਂ, ਹਲੇ ਤੇ ਖੜੂ ਹੀ ਮਸਾਂ
ਇਹ ਪੱਕੇ ਤੇ ਹੌਲੀ ਹੌਲੀ ਖੜੂ ਐ ਉੱਤੇ ਹੌਲੀ ਹੌਲੀ ਜੇ ਸੁੱਕ
ਪੱਕੇ ਤੇ। ਕੇਰਾ ਇਹ ਸੁੱਕ ਕੇ ਤੋਂ ਦੁਬਾਰੇ ਫੇਰ ਲਾ ਦਾਂਗੇ ਆਪਾਂ।
ਦੁਬਾਰੇ ਲਾ ਦੀ ਫੇਰ ਚਿੱਟਾ ਹੋ ਜੂਗਾ। ਸੁੱਕ ਕੇ ਤਾਂ ਇਹੀ ਚਮਕਣ ਲੱਗ ਜੂ ਆ, ਮੈਨੂੰ ਲੱਗਦਾ ਤੈਨੂੰ।
ਹਾਂ, ਆ ਟੁੱਟੇ ਵਿੱਚ ਥੋੜਾ ਜਿਹਾ ਭਰ ਦਾਂਗੇ ਮਸਾਲਾ ਜਿਹਾ।
ਇਹ ਮਸਾਲਾ ਭਰੂੰਗੀ ਮੈਂ, ਭਰ ਦੂੰਗੀ ਕੋਈ ਨਾ। ਮਾੜਾ ਜਿਹਾ ਦੂਜੇ ਪਾਸੇ ਲਾ ਦਾਂਗੇ, ਮਾੜਾ ਜਿਹਾ ਇੱਧਰ ਲਾ ਦਾਂਗੇ। ਭੈਣੇ ਮਿੱਟੀ ਨਹੀਂ ਹੈਗੀ, ਕੀ ਕਰੀਏ?
ਹਾਂ,
ਮਿੱਟੀ ਬਿਨਾਂ ਬਾਹਲਾ ਹੀ ਔਖਾ ਨਾ, ਚੁੱਲ੍ਹੇ ਬਿਨਾਂ ਸਰਦਾ ਚਾਹੇ ਕਿੰਨੇ ਗੈਸ ਨੇ।
ਹੋਰ ਦਾਲ ਸਬਜ਼ੀ ਜਿਸ ਚੁੱਲ੍ਹੇ ਤੇ ਹੀ ਬਣਾਉਣੀ ਹੈਗੀ।
ਦਾਲ ਸਬਜ਼ੀ ਦੁੱਧ ਘਿਓ ਗਰਮ ਤੱਤਾ ਕਰਨੀ ਆ ਮੱਖਣ
ਗਰਮ ਦੁੱਧ ਲੱਸੀ ਬਣਾਉਣ ਨੂੰ ਤੇ ਬਾਕੀ ਹੋਰ
ਵੱਡੇ ਪਤੀਲੇ 'ਚ ਪਾ ਕੇ ਲੋਟ ਆ ਜਾਂਦੀ ਆ ਵਧੀਆ।
ਜਦੋਂ ਖੇਤ ਕੋਈ ਕੰਮ ਧੰਦੇ ਵਾਲੇ ਹੁੰਦੇ ਹੈਗੇ, ਉਦੋਂ ਚੁੱਲ੍ਹੇ ਤੇ ਰੋਟੀ ਬਣਾ ਲੈਂਦੇ ਹੈਗੇ।
ਦੋ ਦੋ ਪਰਾਤਾਂ ਲੈਣੀਆਂ ਨੇ ਜੀਰੀ ਵਾਲੇ ਨੇ, ਇਹੀ ਕੰਮ ਦਿੰਦਾ।
ਹਾਂ, ਵਧੀਆ ਬਣ ਜੂ ਸੁੱਕ ਕੇ ਤਾਂ।
ਸੁੱਕ ਕੇ ਚਿੱਟਾ ਹੋ ਜੂ ਮੈਨੂੰ ਲੱਗਦਾ।
ਹੂੰ, ਜੋਤ ਹੋਣੀ ਵੀ ਆਉਣ ਵਾਲੇ ਹੋਣਗੇ, ਤਿੰਨ ਵੱਜਣ ਵਾਲੇ ਆ।
ਚਾਹ ਕਰ ਲਾਂਗੇ ਕੋਈ ਨਾ, ਆਉਣ ਵਾਲੇ ਨੇ ਵਿਚਾਰੇ। ਤੜਕੇ ਰੋਟੀ ਨੀ ਖਾ ਕੇ ਜਾਂਦੇ ਆਪਣੇ ਜਵਾਕ, ਮਾੜੀ ਮੋਟੀ ਜੀ ਖਾਂਦੇ ਨੇ, ਕਦੇ ਕਦੇ ਵਧੀਆ ਖਾ ਲੈਂਦੇ ਨੇ ਨਾ।
ਜੋਤ ਤਾਂ ਇੱਕ ਰੋਟੀ ਕਦੇ ਕਦੇ ਤਾਂ ਵਧੀਆ ਖਾ ਜਾਂਦਾ, ਕਦੇ ਅੱਜ ਤਾਂ ਇੱਕੋ ਹੀ ਰੋਟੀ ਖਾ ਕੇ ਗਿਆ।
ਹੁਣ ਉਹਨਾਂ ਨੂੰ ਪੇਪਰਾਂ ਦੀ ਟੈਨਸ਼ਨ ਹੈ।
ਹਾਂ, ਆ
ਇੱਧਰ ਪਿੱਛੇ ਜੇ ਦੇ ਦੇ ਇੱਧਰ ਨਾ।
ਸੁੱਕੇ ਜਿਹੇ ਤੋਂ ਮਾਰ ਲਾਂਗੇ ਬਾਕੀ।
ਸੁੱਕੇ ਤਾਂ ਬਥੇਰਾ ਚਿੱਟਾ ਹੋ ਜੂਗਾ।
ਹਾਂ।
ਆ ਕਿਸੇ ਮੈਂ ਤਪਲਾ ਜਾ ਭਾਲੂ ਉਧਰ ਕੁੱਜਾ ਜਾ ਆਪਣੇ ਪਹਿਲਾਂ ਹੈਗਾ ਸੀਗਾ ਟੱਕਰੀ ਜੀ, ਉਹ ਚ ਕੱਢ ਦਾਂਗੇ ਪੋਚਾ।
ਹਾਂ।
ਤੇ ਚਾਹ ਚੂਹ ਡੁੱਲ ਜਾਂਦੀ ਆ, ਦੁੱਧ ਦੱਧ ਉਬਲ ਜਾਂਦਾ, ਮੱਲੋ ਮੱਲੀ ਚੁੱਲ੍ਹਾ ਲਿਬੜ ਜਾਂਦਾ।
ਚੁੱਲ੍ਹਾ ਹੋ ਗਿਆ ਆਪਣਾ ਸੁੱਚਾ।
ਰੱਬ ਤੈਨੂੰ ਰਾਜੀ ਖੁਸ਼ੀ ਰੱਖੇ ਪੁੱਤ, ਸਾਰਾ ਦਿਨ ਨੀ ਕੰਮ ਮੁੱਕਦੇ ਤੇਰੇ ਧੀਏ, ਘਰੇ ਕੰਮ ਮੁੱਕਦੇ।
ਇੱਕ ਵਾਰ ਇਹ ਤੇ ਦੁਬਾਰੇ ਫੇਰ ਦਾਂਗੇ ਜੇ ਸੁੱਕ ਗਏ ਪੋਚਾ। ਪਰਸੋਂ ਆਪਾਂ ਲਵਾਏ ਸੀਗੇ ਜੀ ਫਲਦਾਰ ਬੂਟੇ, ਤੇ ਬੂਟਿਆਂ ਦੇ ਨਾਲ ਨਾਲ ਉਹਨਾਂ ਨੂੰ ਭਾਈ ਨੂੰ ਅਸੀਂ ਕਿਹਾ ਸੀਗਾ ਦੋ ਫਲਾਵਰ ਦੇ ਕੇ ਜਾਇਓ, ਫੁੱਲਾਂ ਦੇ ਬੂਟੇ, ਤੇ ਬੂਟੇ ਆਪਾਂ ਗਮਲਿਆਂ 'ਚ ਲਾ ਲਏ, ਇਹ ਵੀ ਚੱਲ ਪਏ ਜੀ ਵਧੀਆ। ਹੁਣ ਤਾਂ ਕਹਿੰਦੇ ਸੀਗੇ ਭਾਈ ਵੀ ਇਹਨਾਂ ਦੀ ਰੁੱਤ ਤਾਂ ਗਈ ਜੀ, ਵੀ ਇਹ ਇਹਨਾਂ ਦਾ ਬੀਜ ਝਾੜ ਕੇ ਰੱਖ ਲਓ ਤੁਸੀਂ, ਤੇ ਉਹ ਵਧੀਆ ਚੱਲ ਪਏ ਜੀ, ਸੋਹਣੇ ਲੱਗਦੇ ਹੈਗੇ ਲੱਗੇ ਵੀ। ਇਹ ਸਾਨੂੰ ਦੇ ਗਏ ਵੀਹ ਰੁਪਏ 'ਚ ਇੱਕ ਬੂਟਾ ਜੀ, ਚਾਲੀ ਰੁਪਏ 'ਚ ਦੋ ਬੂਟੇ ਲੈਤੇ ਹੈਗੇ।